Waheguru ji ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਸ਼੍ਰੀ ਗੁਰੂ ਨੋਦ ਸਿੰਘ ਜੀ। ਬਾਬਾ ਜੀ, ਜਿਹੜੀ ਵੀ ਕਥਾ ਅਸੀਂ ਤੁਹਾਡੇ ਨਾਲ ਸਾਂਝੀ ਕਰੀਦੀ ਹੈ ਨਾ ਖਾਲਸਾ ਜੀ, ਉਹ ਭੈਣ ਨਾਲ, ਕਿਸੇ ਵੀਰ ਨਾਲ ਹੱਡ ਬੀਤੀ ਉਹਨਾਂ ਦੀ ਆਪ ਦੀ ਹੁੰਦੀ ਹੈ। ਅੱਜ ਜੋ ਮੈਂ ਤੁਹਾਡੇ ਨਾਲ ਇੱਕ ਹੱਡ ਬੀਤੀ ਸਾਂਝੀ ਕਰਾਂਗੀ, ਉਹ ਸਾਡੇ ਆਪਣੇ ਹੀ ਪਰਿਵਾਰ ਦੀ ਹੈ, ਜੋ ਕਿ ਰਿਸ਼ਤੇ ਵਿੱਚ ਸਾਡੇ ਬਹੁਤ ਹੀ ਕਰੀਬੀ ਰਿਸ਼ਤੇਦਾਰ ਵੀ ਹਨ। ਖਾਲਸਾ ਜੀ, ਉਹ ਮਾਤਾ ਜੀ ਦਾ ਵਿਆਹ ਹੋਇਆ, ਯਾਨੀ ਕਿ ਭੈਣ ਦਾ ਵਿਆਹ ਹੋਇਆ ਸੀ। ਵਿਆਹ ਤੋਂ ਬਾਅਦ ਵਿੱਚ ਪੰਜ ਸੱਤ ਸਾਲ ਬਾਅਦ, ਪਹਿਲਾਂ ਉਹਨਾਂ ਦੀ ਕੋਈ ਔਲਾਦ ਨਹੀਂ ਸੀ, ਵੀ ਚਲੋ ਕੋਈ ਵੀ ਔਲਾਦ ਨਹੀਂ ਸੀ। ਚਲੋ ਇੰਦਾ ਸੀ ਕਿ ਚਲੋ ਹੁਣ ਹੁਣ ਵਿਆਹ ਹੋਇਆ ਹੈ ਵੀ ਔਲਾਦ ਵੀ ਹੋ ਜਾਵੇਗੀ। ਦੇਖੋ, ਬੰਦੇ ਦਾ ਜੱਗ 'ਤੇ ਨਾਮ ਉਸਦੇ ਧੀ ਜਾਂ ਪੁੱਤ ਦੇ ਨਾਲ ਹੀ ਹੁੰਦਾ ਹੈ। ਜਦ ਕਿਸੇ ਭੈਣ ਦੇ ਵਿੱਚ ਕੋਈ ਕਮੀ ਜਾਂ ਭਰਾ ਵਿੱਚ ਕੋਈ ਕਮੀ ਹੋਵੇ ਅਤੇ ਚਲੋ ਬੰਦਾ ਬੇ ਔਲਾਦਾ ਨਾ ਰਹੇ। ਹਰ ਇੱਕ ਨੂੰ ਪਰਮਾਤਮਾ ਧੀ ਪੁੱਤਰ ਦੀ ਦਾਤ ਬਖਸ਼ੇ, ਕਿਉਂਕਿ ਇਹ ਜ਼ਰੂਰੀ ਵੀ ਹੈ ਖਾਲਸਾ ਜੀ ਕਿ ਉਹਨਾਂ ਦੀ ਕੋਈ ਸੰਤਾਨ ਜ਼ਰੂਰ ਹੋਣੀ ਚਾਹੀਦੀ ਹੈ। ਕਹਿੰਦੇ ਕਿ ਜਦੋਂ ਉਹਨਾਂ ਦਾ ਵਿਆਹ ਹੋਇਆ ਸੀ, ਬਹੁਤ ਖੁਸ਼ ਸੀ ਵੀਰ, ਅਮੀਰ ਸੀਗੇ ਬਹੁਤ ਘਰੋਂ, ਤਿੰਨ ਭਰਾ ਸੀ ਅਤੇ ਦੋ ਭੈਣਾਂ ਸਨ। ਅਤੇ ਕਹਿੰਦੇ ਕਿ ਉਹ ਵੀਰ ਸਰਕਾਰੀ ਜੋਬ ਕਰਦੇ ਸੀ, ਘਰ ਦੇ ਮੈਂਬਰ ਵੀ ਪੜ੍ਹੇ ਲਿਖੇ ਸੀ, ਉਹ ਵੀ ਕੋਈ ਨਾ ਕੋਈ ਆਪਣੀ ਜੋਬ ਕਰਦੇ ਸੀ ਅਤੇ ਜਿਹੜੇ ਭਰਾ ਸੀ ਉਹ ਵੀ ਆਪਣੀ ਗੌਰਮੈਂਟ ਜੋਬ ਕਰਦੇ ਸੀ, ਵੀ ਘਰ ਵਿੱਚ ਪੈਸੇ ਵੱਲੋਂ ਕੋਈ ਵੀ ਕਮੀ ਨਹੀਂ ਸੀ। ਮਾਤਾ ਪਿਤਾ ਵੀ ਬਹੁਤ ਮਤਲਬ ਖੁਸ਼ ਸੀ, ਕੋਈ ਤੰਗੀ ਨਹੀਂ ਸੀ। ਪਰ ਕਹਿੰਦੇ ਨਾ ਕਿ ਜ਼ਿੰਦਗੀ ਵਿੱਚ ਹਰ ਜ਼ਿੰਦਗੀ ਵਿੱਚ ਇੱਕੋ ਜਿਹੇ ਰੰਗ ਨਹੀਂ ਰਹਿੰਦੇ, ਕਦੇ ਗੂੜ੍ਹੇ, ਕਦੇ ਫਿੱਕੇ, ਕਦੇ ਸਰਦ ਅਤੇ ਕਦੇ ਠੰਡੀ ਹਵਾ ਜ਼ਰੂਰ ਚੱਲਦੀ ਹੈ। ਅਤੇ ਗੁਰੂ ਜੀ ਦੇ ਅੱਗੇ ਅਰਦਾਸ ਕਰਨ ਨਾਲ ਨਾ ਸਾਡੀ ਜਿਹੜੀ ਠੰਡੀ ਹਵਾ ਵੀ ਹੈ ਨਾ, ਉਹ ਵੀ ਠੀਕ ਹੋ ਜਾਂਦੀ ਹੈ। ਸਾਡੇ ਉੱਤੇ ਆਉਣ ਵਾਲਾ ਹਰ ਕੋਈ ਦੁੱਖ ਜਾਂ ਤਕਲੀਫ ਗੁਰੂ ਖੁਦ ਕੱਟਦੇ ਨੇ। ਅਤੇ ਜਦੋਂ ਅਸੀਂ ਗੁਰੂ ਅੱਗੇ ਅਰਦਾਸ ਕਰਾਂਗੇ, ਬੇਨਤੀ ਕਰਾਂਗੇ, ਗੁਰੂ ਜ਼ਰੂਰ ਸੁਣਦੇ ਨੇ। ਕਹਿੰਦੇ ਕਿ ਮੈਂ ਡਾਕਟਰਾਂ ਦਾ ਸਹਾਰਾ ਲਿਆ ਵੀ ਚਲੋ ਮੇਰੇ ਘਰ ਕੋਈ ਧੀ ਜਾਂ ਪੁੱਤ ਵੀ ਸੰਤਾਨ ਹੋ ਜੇ, ਵੀ ਮੈਂ ਬੇ ਔਲਾਦਾ ਨਾ ਰਵਾਂ, ਵੀ ਮੇਰੇ ਪਤੀ ਇੰਨੇ ਅਮੀਰ ਹਨ, ਸਾਡੀ ਇੰਨੀ ਵਧੀਆ ਘਰ ਬਾਰ ਕੋਠੀ ਹੈ। ਅਤੇ ਕਹਿੰਦੇ ਕਿ ਮੇਰੇ ਘਰ ਔਲਾਦ ਨਹੀਂ ਸੀ, ਪੰਜ ਸਾਲ ਹੋ ਗਏ ਸਨ। ਕਹਿੰਦੇ ਮੈਨੂੰ ਹਰ ਇੱਕ ਦੇ ਨਾ ਤਾਨੇ ਮਿਹਣੇ ਸੁਣਨੇ ਪੈਂਦੇ ਸੀ ਬਹੁਤ। ਕਹਿੰਦੇ ਮੈਂ ਮਨ 'ਚ ਉਦਾਸ ਸੀ, ਬਹੁਤ ਹੀ ਡਿਪਰੈਸ਼ਨ 'ਚ ਸੀ। ਪਰ ਚਲੋ ਇੱਕ ਗੱਲ ਇਹ ਵੀ ਸੀ ਕਿ ਉਹ ਭੈਣ ਨੇ ਦੱਸਿਆ ਹੈ ਕਿ ਮੇਰੇ ਪਤੀ ਦਾ ਮੈਨੂੰ ਬਹੁਤ ਸਾਥ ਸੀ। ਉਹਨਾਂ ਨੂੰ ਇਹ ਲੱਗਦਾ ਸੀ ਵੀ ਇਹ ਪਰਮਾਤਮਾ ਦੀ ਕਿਰਪਾ ਹੈ, ਜਦੋਂ ਉਸ ਦੀ ਨਿਗਾਹ ਸਵੱਲੀ ਹੋਣੀ ਹੈ ਨਾ, ਅਤੇ ਪੱਥਰਾਂ ਵਿੱਚੋਂ ਵੀ ਨਾ, ਪੱਥਰਾਂ ਦੇ ਨਾਲ ਕਈ ਵੇਲੇ ਆਪਾਂ ਵੇਖਿਆ ਹੁੰਦਾ ਕਿ ਥੋੜ੍ਹੀ ਜਿਹੀ ਵਿਰਲ 'ਤੇ ਇੱਕ ਛੋਟਾ ਜਿਹਾ ਬੂਟਾ, ਨਿੱਕਾ ਜਿਹਾ ਕੋਈ ਵੇਲ ਜਿਹੀ ਵਾਂਗੂ ਕੁਛ ਪੱਤਾ ਜਾਂ ਟਾਹਣੀ ਕੋਈ ਲੱਗੀ ਹੁੰਦੀ ਹੈ। ਕਦੇ ਵੀ ਦੇਖਿਓ, ਜਿੱਥੇ ਪਰਮਾਤਮਾ ਨੇ ਕੁਛ ਲਾਉਣਾ ਹੋਵੇ ਨਾ ਬੂਟਾ, ਪਰਮਾਤਮਾ ਦੀ ਮਿਹਰ ਅਤੇ ਪਰਮਾਤਮਾ ਦੀ ਨਿਗਾਹ ਸਵੱਲੀ ਹੋਣੀ ਚਾਹੀਦੀ ਹੈ। ਬਾਕੀ ਦੁਨੀਆ ਦਾ ਕੀ ਹੈ, ਕੋਈ ਵੀ ਬੰਦਾ ਸਮਰੱਥ ਨਹੀਂ ਹੈ, ਕਮੀ ਤਾਂ ਹਰ ਇੱਕ 'ਚ ਹੈ, ਕਮੀ ਸਾਡੇ ਵਿੱਚ ਵੀ ਹੈ। ਕਮੀਆਂ ਕਿਹੜੀਆਂ ਨੇ? ਅਸੀਂ ਨਿੰਦਿਆ ਚੁਗਲੀ ਤੋਂ ਬਾਜ਼ ਨਹੀਂ ਆਉਂਦੇ। ਅਸੀਂ ਕਿਸੇ ਦੇ ਦੁੱਖ 'ਚ ਉਸ ਦੇ ਨਾਲ ਸਾਥ ਤਾਂ ਦੇਵਾਂਗੇ, ਪਰ ਬਾਅਦ 'ਚ ਫੇਰ ਕਿਸੇ ਹੋਰ ਨਾਲ ਉਹਦੀਆਂ ਪੰਜਾਹ ਗੱਲਾਂ ਕਰ ਦਾਂਗੇ। ਕਿਸੇ ਦੇ ਘਰ ਕੋਈ ਮਜਬੂਰੀ, ਬਿਮਾਰੀ, ਕੋਈ ਮੌਤ ਹੋ ਗਈ ਹੈ, ਉਹਨਾਂ ਦੇ ਮੂੰਹ ਦੇ ਉੱਤੇ ਉਹਨਾਂ ਦੀ ਅਤੇ ਬਾਅਦ ਫਲਾਣੇ ਨੇ ਇੰਝ ਕੀਤਾ ਹੈ, ਢਮਕਾਣੇ ਨੇ ਇੰਝ ਕੀਤਾ ਹੈ। ਸਾਡੇ ਕੀਤੇ ਹੋਏ ਪੁੰਨ ਵੀ ਪਾਪ 'ਚ ਬਦਲ ਜਾਂਦੇ ਨੇ ਅਤੇ ਐਵੇਂ ਮਤਲਬ ਮਨ ਦੁਖੀ ਹੋ ਜਾਂਦਾ ਹੈ। ਦੂਜਾ ਬੰਦਾ ਜਿਹੜਾ ਸੁਣਦਾ ਹੈ, ਉਹਨੂੰ ਤਾਂ ਚਲੋ ਉਹਦਾ ਤਾਂ ਮਨੋਰੰਜਨ ਹੋ ਜਾਂਦਾ ਹੈ, ਅਤੇ ਪਰ ਜਿਸ 'ਤੇ ਬੀਤਦੀ ਹੈ ਨਾ, ਉਹ ਬੰਦੇ ਨੂੰ ਸਮਝ ਵੀ ਨਹੀਂ ਆਉਂਦੀ ਵੀ ਕੀ ਹੋ ਰਿਹਾ ਹੈ। ਅਤੇ ਕਹਿੰਦੇ ਕਿ ਵੀ ਮਤਲਬ ਇੱਦਾਂ ਦਾ ਮਤਲਬ ਦੁੱਖ ਸੀ ਕਿ ਮੈਂ ਬਹੁਤ ਦੁਖੀ ਹੋ ਗਈ। ਕਹਿੰਦੇ ਮੈਂ ਸਵੇਰੇ ਉੱਠ ਕੇ ਗੁਰਬਾਣੀ ਪੜ੍ਹਿਆ ਕਰਨੀ ਕਿ Waheguru ਜੀ, ਮੈਂ ਤੇਰਾ ਓਟ ਆਸਰਾ ਲਿਆ ਹੈ, ਮੈਨੂੰ ਮੇਰੀ ਝੋਲੀ ਵਿੱਚ ਜਾਂ ਇੱਕ ਧੀ ਜਾਂ ਇੱਕ ਪੁੱਤ ਦੀ ਦਾਤ ਹੀ ਬਖਸ਼ ਦਿਓ। ਕਹਿੰਦੇ ਮੈਂ ਰੋਜ਼ ਅਰਦਾਸ ਬੇਨਤੀ ਕਰਨੀ ਕਿ Waheguru ਜੀ ਵੀ ਮੇਰੀ ਵੀ ਅਰਦਾਸ ਸੁਣੋ। ਕਹਿੰਦੇ ਮੈਂ ਪਾਠ ਕਰਨਾ। ਕਹਿੰਦੇ ਕਿ ਮੇਰੀ ਸੱਸ ਜੋ ਸੀ ਉਹ ਮਨ ਵਿੱਚ ਮੈਨੂੰ ਬਹੁਤ ਕੋਸਦੀ, ਕਈ ਵੇਲੇ ਤਾਂ ਮੇਰੇ ਨਾਲ ਬਹੁਤ ਲੜਾਈ ਹੋ ਜਾਂਦੀ, ਸਾਰਾ ਸਾਰਾ ਦਿਨ ਹੀ ਲੜਾਈ ਦੇ ਵਿੱਚ ਲੰਘ ਜਾਂਦਾ ਸੀ। ਕਹਿੰਦੇ ਮੈਂ ਸੋਚਿਆ ਕਿ ਕਿਉਂ ਨਾ ਘਰ ਦੀ ਲੜਾਈ ਤੋਂ ਮੈਂ ਦੂਰ ਰਵਾਂ, ਵੀ ਜੇ ਮੈਂ ਗੁਰੂ ਦੇ ਓਟ ਆਸਰਾ ਲਵਾਂ, ਗੁਰੂ ਦੀ ਸ਼ਰਨ 'ਚ ਜਾਵਾਂ, ਤਾਂ ਮੇਰਾ ਵੀ ਭਲਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਜ਼ਰੂਰ ਕਰਨਗੇ। ਉਹ ਕਹਿੰਦੇ ਕਿ ਮੈਂ ਹੁਣ ਨਾ ਮਤਲਬ ਦੋ ਸਾਲਾਂ ਤੋਂ ਮੈਂ ਬਾਬਾ ਜੀ ਦੀ ਨਾ ਬੜੀਆਂ ਕਥਾ ਸੁਣੀਆਂ ਅਤੇ ਬੜੀਆਂ ਹੀ ਹੱਡ ਬੀਤੀਆਂ। ਕਹਿੰਦੇ ਮੇਰੇ ਮਨ ਨੂੰ ਨਾ ਇੱਕਦਮ ਝੰਜੋੜ ਜਿਹੀ ਪਈ ਵੀ ਜੇ ਪਰਮਾਤਮਾ ਸਭ ਦੀ ਸੁਣਦਾ ਹੈ ਤਾਂ ਮੇਰੀ ਵੀ ਲਿਸਟ 'ਚ ਕਿਤੇ ਨਾਮ ਹੋਵੇਗਾ, ਚਾਹੇ ਜੇ ਸਭ ਤੋਂ ਉੱਤੇ ਤਾਂ ਨਾ ਸਹੀ, ਸਭ ਤੋਂ ਥੱਲੇ ਤਾਂ ਜ਼ਰੂਰ ਹੋਏਗਾ। ਬਾਕੀ ਮੈਂ ਆਪਣੇ ਗੁਰੂ ਦੀ ਬਾਣੀ ਨਾਲ ਜੁੜੀ ਹੋਈ ਸੀ। ਕਹਿੰਦੇ ਮੇਰੇ ਸੱਸ ਨੇ ਬਹੁਤ ਕਹਿਣਾ ਕਿ ਕਿਸੇ ਬਾਬੇ ਕੋਲ ਲੈ ਚੱਲਦੀ ਹਾਂ ਵੀ ਚਲੋ ਤੇਰਾ ਕੋਈ ਇਲਾਜ ਕਰਾਈਏ। ਕਿਸੇ ਕੋਲੋਂ ਕੋਈ ਸਵਾਹ ਦੀ ਚੁੰਡੀ ਲਿਆਉਣੀ ਅਤੇ ਕਹਿਣਾ ਕਿ ਇਹਨੂੰ ਪ੍ਰਸ਼ਾਦ ਮੰਨ ਕੇ ਛਕਣਾ ਹੈ। ਕਹਿੰਦੇ ਪਰ ਮੇਰਾ ਮਨ ਨਾ ਕਰਨਾ ਕਰਨਾ। ਕਹਿੰਦੇ ਮੈਂ ਗੁਰਬਾਣੀ 'ਤੇ ਵੀ ਮਤਲਬ ਵਿਸ਼ਵਾਸ ਸੀ ਕਿ ਮੇਰਾ ਰੱਬ ਜ਼ਰੂਰ ਮੇਰੀ ਝੋਲੀ ਖੁਸ਼ੀਆਂ ਨਾਲ ਭਰੇਗਾ।
ਕਹਿੰਦੇ ਕਿ ਮੈਂ ਸਵੇਰੇ ਉੱਠ ਕੇ ਗੁਰਦੁਆਰਾ ਸਾਹਿਬ ਜਾਣਾ ਸ਼ੁਰੂ ਕੀਤਾ। ਉਸ ਤੋਂ ਬਾਅਦ ਕਹਿੰਦੇ ਮੈਂ ਪਾਠ ਕਰਦੀ। ਕਹਿੰਦੇ ਜਦੋਂ ਮੈਂ ਪਾਠ ਕਰਦੀ, ਮੈਨੂੰ ਪਾਠ ਕਰਦੀ ਨੂੰ ਅਤੇ ਗੁਰਦੁਆਰਾ ਸਾਹਿਬ ਜਾਂਦੀ ਨੂੰ ਸਾਲ ਹੋ ਗਿਆ ਸੀ, ਪਰ ਕਹਿੰਦੇ ਹਜੇ ਤੱਕ ਵੀ ਮੇਰੀ ਝੋਲੀ 'ਚ ਖੁਸ਼ੀ ਕੋਈ ਵੀ ਨਹੀਂ ਆਈ ਸੀ। ਅਤੇ ਫਿਰ ਕਹਿੰਦੇ ਮੇਰੀ ਮਾਤਾ ਮੈਨੂੰ ਰੋਜ਼ ਵੀ ਕਹਿਣਾ ਵੀ ਚੱਲ ਮੈਂ ਤੈਨੂੰ ਕਿਸੇ ਬਾਬੇ ਕੋਲ ਦਿਖਾ ਲਿਆਵਾਂ। ਕਹਿੰਦੇ ਪਰ ਮੇਰਾ ਮਨ ਨਾ ਹੋਣਾ, ਮੇਰਾ ਮਨ ਟੁੱਟਣਾ ਸਗੋਂ ਅੰਦਰੋਂ, ਅਤੇ ਮੈਂ ਕਹਿ ਦੇਣਾ ਕਿ Waheguru ਦੀ ਜੋ ਮਰਜ਼ੀ ਹੈ, Waheguru ਨੂੰ ਜਦੋਂ ਦੇਣਾ ਹੈ ਨਾ, ਉਹਨੇ ਉੱਥੇ ਹੀ ਦੇਣਾ ਹੈ। ਕਹਿੰਦੇ ਸਾਡੇ ਪਿੰਡੋਂ ਨਾ ਟਰਾਲੀ ਗਈ ਸੀ ਅੰਮ੍ਰਿਤਸਰ ਵਾਸਤੇ, ਸ਼੍ਰੀ ਹਰਿਮੰਦਰ ਸਾਹਿਬ ਵਾਸਤੇ। ਕਹਿੰਦੇ ਮੈਂ ਵੀ ਸੋਚਿਆ ਕਿ ਕਿਉਂ ਨਾ ਸੰਗਤ ਦੇ ਨਾਲ ਮਿਲ ਕੇ ਮੈਂ ਵੀ ਜਾ ਆਵਾਂ। ਕਹਿੰਦੇ ਮੈਂ ਆਪਣੇ ਪਤੀ ਨੂੰ ਪੁੱਛਿਆ, ਮਾਤਾ ਨਾਲ ਸਲਾਹ ਕੀਤੀ ਅਤੇ ਉਹ ਕਹਿੰਦੇ ਚਲੋ ਜਾ ਆਓ, ਵੀ ਚਲੋ ਕੋਈ ਦੱਸ ਕੁਛ ਨਹੀਂ ਸੀ। ਕਹਿੰਦੇ ਮੈਂ ਨਾ ਟਰਾਲੀ 'ਚ ਬੈਠੀ, ਮੇਰੇ ਮਨ 'ਚ ਵਿਚਾਰਾਂ ਬਹੁਤ ਚੱਲ ਰਹੀਆਂ ਸੀ ਕਿ Waheguru, ਮੈਂ ਤੇਰੇ ਦਰ 'ਤੇ ਆਉਣ ਲੱਗੀ ਹਾਂ, Waheguru ਮੈਨੂੰ ਖਾਲੀ ਝੋਲੀ ਨਾ ਮੋੜਿਓ, Waheguru ਵੀ ਮੇਰੀ ਵੀ ਝੋਲੀ ਵਿੱਚ ਇੱਕ ਕਿਣਕਾ ਖੁਸ਼ੀ ਦਾ ਪਾ ਦਿਓ। ਬਹੁਤ ਬਹੁਤ ਵੱਡੀਆਂ ਵੱਡੀਆਂ ਦਾਤਾਂ ਮੰਗਦੇ ਨੇ ਲੋਕ ਖਾਈ, Waheguru ਜੀ ਮੇਰੀ ਝੋਲੀ ਵਿੱਚ ਇੱਕ ਕਿਣਕਾ ਹੀ ਖੁਸ਼ੀ ਦਾ ਪਾ ਦਿਓ। ਕਹਿੰਦੇ ਜਦੋਂ ਅਸੀਂ ਗਏ, ਉੱਥੇ ਪਹੁੰਚੇ, ਕਹਿੰਦੇ ਮੈਂ ਇਸ਼ਨਾਨ ਕੀਤਾ ਬੇਰੀ ਥੱਲੇ। ਕਹਿੰਦੇ ਸਾਹਮਣੇ ਮੈਂ ਸਰੋਵਰ ਦੇ ਬੈਠੀ। ਕਹਿੰਦੇ ਇੱਕ ਘੰਟਾ ਮੈਂ ਗੁਰੂ ਨਾਲ ਆਪਣੇ ਦੁੱਖ ਵਿਚਾਰ ਸਭ ਸਾਂਝੇ ਕੀਤੇ। ਕਹਿੰਦੇ ਮੇਰੀਆਂ ਅੱਖਾਂ 'ਚ ਹੰਝੂ ਬਹੁਤ ਆ ਰਹੇ ਸੀ, ਵੀ ਬਹੁਤ ਮੈਂ ਰੋ ਰਹੀ ਸੀ। ਕਹਿੰਦੇ ਅਚਾਨਕ ਉੱਥੇ ਨਾ ਇੱਕ ਮਾਤਾ ਬਜ਼ੁਰਗ, ਬਹੁਤ ਹੀ ਜ਼ਿਆਦਾ ਬਜ਼ੁਰਗ ਮਾਤਾ ਮੇਰੇ ਕੋਲ ਆਈ। ਕਹਿੰਦੀ ਉਹਨਾਂ ਨੇ ਨਾ ਮੇਰੇ ਮੂੰਹ ਵੱਲ ਵੇਖਿਆ ਅਤੇ ਕਹਿੰਦੇ ਮੈਨੂੰ ਦੁਖੀ ਨੂੰ ਵੇਖ ਕੇ ਉਹਨਾਂ ਨੇ ਆਪਣੇ ਗਲੇ ਨਾਲ ਲਾ ਲਿਆ। ਮੈਨੂੰ ਸਮਝ ਨਹੀਂ ਆਈ ਵੀ ਮੈਂ ਕੀ ਕਵਾਂ ਅਤੇ ਕੀ ਨਾ। ਕਹਿੰਦੇ ਮੈਂ ਬਹੁਤ ਭੁੱਬਾਂ ਮਾਰ ਕੇ ਰੋਣ ਲੱਗ ਪਈ। ਬਹੁਤ ਰੋਣ ਤੋਂ ਬਾਅਦ ਵਿੱਚ ਕਹਿੰਦੇ ਮਾਤਾ ਜੀ ਨੇ ਮੈਨੂੰ ਪੁੱਛਿਆ, ਕਹਿੰਦੇ ਕਿ ਬੇਟਾ ਕੀ ਗੱਲ ਹੈ? ਕਹਿੰਦੇ ਮੈਂ ਆਪਣੀ ਪੂਰੀ ਹੱਡ ਬੀਤੀ ਉਹਨਾਂ ਨੂੰ ਸੁਣਾਈ ਵੀ ਮੇਰਾ ਵਿਆਹ ਹੋਇਆ ਹੈ, ਘਰ ਪੱਖੋਂ ਅਸੀਂ ਬਹੁਤ ਹੀ ਅਮੀਰ ਹਾਂ ਅਤੇ ਹੁਣ ਮੇਰੇ ਕੋਲ ਕੋਈ ਬੱਚਾ ਨਹੀਂ ਹੈ, ਵੀ ਇਹੋ ਜਿਹੇ ਕੀ ਕਰਮ ਹਨ ਮੇਰੇ ਵੀ ਜਿਹੜੇ ਮੇਰੇ ਭਾਗਾਂ ਵਿੱਚ ਔਲਾਦ ਦਾ ਸੁੱਖ ਨਹੀਂ ਹੈ ਮਾਤਾ ਜੀ। ਬਹੁਤ ਕਹਿੰਦੇ ਦੁਖੀ ਹੋ ਕੇ ਮੈਂ ਮਾਤਾ ਜੀ ਨੂੰ ਆਪਣੀ ਪੂਰੀ ਹਾਲ ਦਿਲ ਦਾ ਸੁਣਾਇਆ। ਕਹਿੰਦੇ ਕਿ ਕਿਸੇ ਨਾਲ ਆਪਣੇ ਦਿਲ ਦਾ ਹਾਲ ਸੁਣਾਉਣ ਨਾਲ ਦਿਲ ਹੌਲਾ ਹੋ ਜਾਂਦਾ ਹੈ। ਕਹਿੰਦੇ ਮੈਂ ਮਾਤਾ ਦੇ ਸਾਹਮਣੇ ਬੈਠ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਸਰੋਵਰ ਦੇ ਕੋਲ ਹੀ ਬੈਠ ਕੇ ਕਹਿੰਦੇ ਸਾਰੀ ਆਪਣੀ ਦਾਸਤਾਂ ਸੁਣਾਈ। ਕਹਿੰਦੇ ਮਾਤਾ ਜੀ ਨੇ ਮੇਰੇ ਸਿਰ 'ਤੇ ਹੱਥ ਫੇਰਿਆ ਅਤੇ ਕਿਹਾ, ਬੇਟਾ।
ਕੋਈ ਗੱਲ ਨਹੀਂ, ਤੂੰ ਇੱਥੇ ਦੇਗ ਕਰਵਾ ਲੈ ਅਤੇ ਤੂੰ ਮੱਥਾ ਟੇਕ ਅਤੇ ਚਲੋ Waheguru ਆਪ ਜ਼ਰੂਰ ਸੁਣਨਗੇ। ਕਹਿੰਦਾ ਮਾਤਾ ਨੇ ਮੇਰੇ ਸਿਰ 'ਤੇ ਹੱਥ ਫੇਰਿਆ। ਕਹਿੰਦੇ ਮੈਂ ਫਿਰ ਵੀ ਉੱਥੇ ਹੀ ਬੈਠੀ ਰਹੀ, ਗੁਰਦੁਆਰਾ ਸਾਹਿਬ ਵੱਲ ਨੂੰ ਮੂੰਹ ਕਰਕੇ। ਕਹਿੰਦੇ ਮੈਂ ਅੱਖਾਂ ਬੰਦ ਕਰਕੇ ਫਿਰ ਵੀ ਬੈਠੀ ਰਹੀ। ਕਹਿੰਦੇ ਮੈਂ ਜਦੋਂ ਇੱਦਾਂ ਅੱਖ ਬੰਦ ਕਰਨ ਲੱਗੀ ਤਾਂ ਮੇਰੇ ਦਿਮਾਗ 'ਚ ਆਇਆ ਵੀ ਆਹ ਕਿਹੜੀ ਮਾਤਾ ਹੈ, ਵੀ ਇਹਨੂੰ ਮੇਰਾ ਕੀ ਦੁੱਖ ਹੈ। ਕਹਿੰਦੇ ਕਿ ਜਦੋਂ ਮੈਂ ਪਲਟ ਕੇ ਵੇਖਿਆ ਨਾ, ਮੈਨੂੰ ਕਿਤੇ ਮਾਤਾ ਨਾ ਦਿਖੀ ਅਤੇ ਮੈਂ ਬੜੀ ਹੈਰਾਨ ਹੋਈ ਕਿ ਇੱਕ ਮਿੰਟ 'ਚ ਮਾਤਾ ਜੀ ਕਿੱਥੇ ਚਲੇ ਗਏ। ਕਹਿੰਦੀ ਕਿ ਫਿਰ ਨਾ ਮੈਂ ਉੱਠੀ ਅਤੇ ਮੈਂ ਚਲੋ Waheguru ਦਾ ਸ਼ੁਕਰ ਕੀਤਾ ਅਤੇ ਮੈਂ ਅਸੀਂ ਸਾਰੇ ਜਣੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਅਸਥਾਨੇ 'ਤੇ ਚਲੇ ਗਏ। ਕਹਿੰਦੇ ਉੱਥੇ ਅਸੀਂ ਪਹਿਲੀ ਵਾਰ ਗਈ ਸੀ। ਕਹਿੰਦੇ ਮੈਂ ਮੱਥਾ ਟੇਕਿਆ, ਮੇਰੇ ਮਨ ਨੂੰ ਬਹੁਤ ਸਕੂਨ ਮਿਲਿਆ। ਕਹਿੰਦੇ ਮੈਂ ਉੱਥੇ ਕੀਰਤਨ ਸੁਣਿਆ ਸੀ, ਜੋਤ 'ਚ ਘਿਓ ਪਵਾਇਆ। ਕਹਿੰਦੇ ਮੈਨੂੰ ਜਿਵੇਂ ਕਹਿੰਦੇ ਦੱਸੀ ਗਏ, ਮੈਂ ਉਵੇਂ ਕੀਤਾ। ਵੀ ਚਲੋ ਜਿਹੜਾ ਪਹਿਲੀ ਵਾਰ ਜਾਂਦਾ ਹੈ ਉਸ ਨੂੰ ਕੁਝ ਪਤਾ ਨਹੀਂ ਲੱਗਦਾ ਅਤੇ ਕਿਸੇ ਨੂੰ ਪੁੱਛ ਕੇ ਆਪਾਂ ਗੁਰਦੁਆਰਾ ਸਾਹਿਬ ਸਭ ਉਹ ਚੀਜ਼ਾਂ ਕਰ ਸਕਦੇ ਹਾਂ। ਕਹਿੰਦੇ ਉੱਥੇ ਚੁਪਹਿਰਾ ਸਾਹਿਬ ਚੱਲ ਰਹੇ ਸਨ। ਕਹਿੰਦੇ ਉੱਥੇ ਸਵੇਰ ਤੋਂ ਗਿਆਰਾਂ ਤੋਂ ਚਾਰ, ਗਿਆਰਾਂ ਤੋਂ ਤਿੰਨ 'ਤੇ ਚੁਪਹਿਰਾ ਸਾਹਿਬ ਕਰ ਰਹੇ ਸਨ। ਕਈ ਬੀਬੀਆਂ ਗੁਟਕਾ ਸਾਹਿਬ ਲੈ ਕੇ ਸਾਈਡ 'ਚ ਬੈਠੇ ਸਨ ਅਤੇ ਆਪਣੇ ਸਿਮਰਨ ਭਗਤੀ 'ਚ ਮਸਤ ਸਨ। ਗੁਰਬਾਣੀ ਹਰ ਕੋਈ ਪੜ੍ਹਦਾ ਹੈ, ਦਿਲੋਂ ਪੜ੍ਹੀ ਹੋਈ ਗੁਰਬਾਣੀ ਗੁਰੂ ਤੱਕ ਜ਼ਰੂਰ ਪਹੁੰਚ ਜਾਂਦੀ ਹੈ। ਗੁਰਬਾਣੀ ਪਰਮਾਤਮਾ ਦੀ ਦਿੱਤੀ ਹੋਈ ਵੱਡੀ ਦੇਣ ਹੈ, ਜਿਸ ਦਾ ਕੀ ਫਾਇਦਾ ਕੋਈ ਹੀ ਚੁੱਕ ਸਕਦਾ ਹੈ ਜਿਸ ਨੂੰ ਗੁਰੂ ਗ੍ਰੰਥ ਸਾਹਿਬ ਦੀ ਸਮਝ ਆ ਜਾਵੇ, ਗੁਰੂ ਦੀ ਦਿੱਤੀ ਹੋਈ ਦਾਤ ਦੀ ਸਮਝ ਆ ਜਾਵੇ। ਗੁਰੂ ਨੇ ਸਾਨੂੰ ਦਾਤਾਂ ਦਿੱਤੀਆਂ ਹਨ, ਕਿਉਂ ਨਾ ਅਸੀਂ ਉਸ ਦਾ ਫਾਇਦਾ ਉਠਾਈਏ। ਗੁਰੂ ਖੁਦ ਸਨਮੁਖ ਹੋ ਕੇ ਜਵਾਬ ਦਿੰਦੇ ਨੇ। ਜਦੋਂ ਸਾਨੂੰ ਗੁਰੂ ਦੇ ਦਰਸ਼ਨ ਹੁੰਦੇ ਹਨ ਨਾ, ਤਾਂ ਮਨ ਤ੍ਰਿਪਤ ਹੋ ਜਾਂਦਾ ਹੈ। ਕਦੇ ਅੱਖਾਂ ਬੰਦ ਕਰਕੇ ਅੰਤਰ ਧਿਆਨ ਹੋ ਕੇ ਗੁਰੂ ਨੂੰ ਸਨਮੁਖ ਪਾਓ, ਗੁਰੂ ਨਾਲ ਆਪਣੇ ਦੁੱਖ ਸੁੱਖ ਸਾਂਝਾ ਕਰੋ, ਕਿਉਂ ਨਹੀਂ ਤੁਹਾਡਾ ਦੁੱਖ ਕੱਟੇਗਾ। ਸੌ ਪਰਸੈਂਟ ਗਰੰਟੀ ਹੈ ਕਿ ਲੋਕਾਂ ਦੇ ਦੁੱਖ ਐਵੇਂ ਟੁੱਟਦੇ ਨੇ ਜਿਵੇਂ ਧਰੇਕ ਦੇ ਸੁੱਕੇ ਪੱਤੇ। ਕਈਆਂ ਦੇ ਕਿੰਨੇ ਪ੍ਰਕਾਰ ਦੇ ਦੁੱਖ, ਕਸ਼ਟ, ਪਰੇਸ਼ਾਨੀਆਂ, ਬਿਮਾਰੀਆਂ Waheguru ਦੇ ਦਰ, ਮੇਰੇ ਸਤਿਗੁਰੂ ਦੇ ਦਰ ਤੋਂ ਠੀਕ ਹੋਈਆਂ ਨੇ। ਇਹ ਜੋ ਕਰਾਮਾਤਾਂ ਹਨ ਨਾ, ਮਨ ਦੀ ਸੱਚਾਈ, ਸ਼ੁੱਧਤਾ ਦੇ ਨਾਲ ਹੀ ਕੀਤਾ ਹੋਇਆ ਪਾਠ, ਸਭ ਵਡਿਆਈ ਉਸ ਗੁਰੂ ਦੀ ਹੈ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ। ਕਹਿੰਦੇ ਕਿ ਉਹ ਭੈਣ ਕਹਿੰਦੇ ਕਿ ਜਦੋਂ ਮੈਂ ਘਰ ਆਈ, ਛੇ ਮਹੀਨੇ ਤੱਕ ਮੈਂ ਕਹਿੰਦੇ ਦਵਾਈ ਖਾਧੀ ਅਤੇ ਫਿਰ ਕਹਿੰਦੇ ਕਿ ਮੇਰਾ ਹੈ ਨਾ ਮੇਰਾ ਨਾ ਮਤਲਬ ਵੀ ਪ੍ਰੈਗਨੈਂਸੀ ਦੀ ਰਿਪੋਰਟ ਆਈ। ਕਹਿੰਦੇ ਕਿ ਜਦੋਂ ਆਹ ਕਹਿੰਦੇ ਕਿ ਮੇਰੀ ਪ੍ਰੈਗਨੈਂਸੀ ਦੀ ਰਿਪੋਰਟ ਆਈ ਅਤੇ ਮੈਂ ਪ੍ਰੈਗਨੈਂਟ ਸੀ। ਕਹਿੰਦੇ ਛੇ ਮਹੀਨੇ ਬਾਅਦ ਕਹਿੰਦੀ ਮੇਰੇ 'ਤੇ ਕਿਰਪਾ ਪਰਮਾਤਮਾ ਦੀ ਹੋਈ। ਕਹਿੰਦੇ ਹੁਣ ਮੈਂ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰ ਦਿੱਤਾ। ਕਹਿੰਦੇ ਚੁਪਹਿਰਾ ਸਾਹਿਬ ਦੀ ਕਿਰਪਾ ਹੋਈ ਅਤੇ ਉਹਨੂੰ ਕਹਿੰਦੇ ਵੀ ਹੁਣ ਮੇਰੀ ਕਹਿੰਦੇ ਕਿ ਸਾਡੇ ਘਰ ਵਿੱਚ ਖੁਸ਼ੀ ਦਾ ਮਾਹੌਲ ਸੀ ਅਤੇ ਇੰਨੀ ਕੁ ਖੁਸ਼ੀ ਹੋਈ ਸਾਨੂੰ। ਕਹਿੰਦੇ ਕਿ ਸਾਲ ਬਾਅਦ ਮੇਰੇ ਕੋਲ ਇੱਕ ਧੀ ਹੋਈ। ਅਤੇ ਚਲੋ ਕਹਿੰਦੇ ਇੱਕ ਵਾਰ ਬੂਟਾ ਲੱਗ ਜਾਵੇ ਨਾ, ਅਤੇ ਕਹਿੰਦਾ ਕਿ ਬੂਟੇ ਦੀ ਛਾਂ ਹੀ ਕਾਫੀ ਹੈ, ਫਲ ਦੀ ਉਪੇਕਸ਼ਾ ਕੋਈ ਨਹੀਂ ਕਰਦਾ। ਚਲੋ ਪਰਮਾਤਮਾ ਨੇ ਉਸ ਭੈਣ ਦੀ ਸੁਣੀ ਅਤੇ ਇੱਕ ਧੀ ਦੀ ਦਾਤ ਬਖਸ਼ੀ। ਕਹਿੰਦੇ ਹੁਣ ਉਹਨਾਂ ਦੀ ਧੀ ਵੀ ਜਵਾਨ ਹੋ ਚੁੱਕੀ ਹੈ, ਵਿਆਹਣ ਲਾਇਕ, ਅਤੇ ਹੁਣ ਉਸ ਦਾ ਵਿਆਹ ਕੀਤਾ ਹੈ। ਬਹੁਤ ਹੀ ਅਮੀਰ, ਧਨ ਦੌਲਤ ਸ਼ੋਹਰਤ ਨਾਲ ਭਰਪੂਰ ਹੈ। ਕਹਿੰਦੇ ਕੋਈ ਵੀ ਕਮੀ ਨਹੀਂ ਹੈ ਨਾ ਮਾਂ ਪਿਓ ਦੇ ਘਰ ਵਿੱਚ। ਅੱਗਿਓਂ ਜਿਹੜਾ ਸਹੁਰਿਆਂ ਦਾ ਘਰ ਵੀ ਮਿਲਿਆ ਹੈ ਨਾ ਪਰਮਾਤਮਾ ਦੀ ਕਿਰਪਾ ਨਾਲ, ਪਰਮਾਤਮਾ ਕੋਲੋਂ ਲਿੱਤੀ ਹੋਈ ਦਾਤ ਜੋ ਪਰਮਾਤਮਾ ਨੇ ਬਖਸ਼ੀ ਹੈ ਨਾ, ਕਹਿੰਦੇ ਕਿ ਹੁਣ ਉਹ ਆਪਣੇ ਘਰ ਬਹੁਤ ਹੀ ਜ਼ਿਆਦਾ ਅਮੀਰ ਹਨ, ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਨ। ਵੀਹ ਸਾਲ ਬਾਅਦ ਉਹਨਾਂ ਨੇ ਆਪਣੀ ਬੇਟੀ ਦੀ ਮੈਰਿਜ ਕੀਤੀ। ਬਹੁਤ ਹੀ ਵਧੀਆ ਪਰਮਾਤਮਾ ਨੇ ਸਾਥ ਦਿੱਤਾ। ਦੁੱਖ ਤਕਲੀਫ ਚਲੋ ਮਾੜੀ ਮੋਟੀ ਸਰੀਰ ਨਾਲ ਬਣੀ ਰਹਿੰਦੀ ਹੈ, ਪਰ ਕਹਿੰਦੇ ਪਰਮਾਤਮਾ ਦਾ ਨਾਮ ਜਪਣ ਨਾਲ, ਕੀਰਤਨ ਕਰਨ ਨਾਲ ਸਭ ਕੁਛ ਦੂਰ ਹੋ ਜਾਂਦਾ ਹੈ। Waheguru ਜੀ ਦਾ ਖਾਲਸਾ, Waheguru ਜੀ ਦੀ ਫਤਿਹ।